ਲੋ ਜੀ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਖਬਰ ਜੁੜੀ ਹੋਈ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਲਗਾਤਾਰ ਤਖਤ ਦੇ ਉੱਪਰ ਉਹਨਾਂ ਨੂੰ ਵਾਰ-ਵਾਰ ਆਦੇਸ਼ ਕਰਨ ਦੇ ਬਾਵਜੂਦ ਵੀ ਜਦੋਂ ਉਹ ਸ਼੍ਰੀ ਤਖਤ ਪਟਨਾ ਸਾਹਿਬ ਦੇ ਵਿੱਚ ਨਹੀਂ ਪਹੁੰਚ ਸਕੇ, ਆਪਣਾ ਉਹਨਾਂ ਦੇ ਵੱਲੋਂ ਪੱਖ ਉੱਥੇ ਨਹੀਂ ਪੇਸ਼ ਕੀਤਾ ਗਿਆ, ਕਿਸੇ ਨਾ ਕਿਸੇ ਤਰੀਕੇ ਇਹ ਸਾਰੀ ਗੱਲ ਨੂੰ ਅਣਗੌਲਿਆ ਉਹਨਾਂ ਦੇ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਹੁਣ Takhat Shri Patna Sahib ਦੇ ਵੱਲੋਂ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਇਸ ਵਕਤ ਦੀ ਇਹ ਵੱਡੀ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਲਗਾਤਾਰਤਾ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਹਾਲਾਂਕਿ ਇਸ ਨੂੰ ਲੈ ਕੇ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਧੜੇ ਵਾਲੇ ਪਾਸਿਓਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਸੀ, ਪਰ ਇਹ ਸਭ ਦੇ ਉੱਪਰ ਲਗਾਤਾਰ ਹੁੰਦੀ ਚਰਚਾ ਜਿਹੜੀ ਹੈ ਹੁਣ ਇੱਕ ਤਰੀਕੇ ਦੇ ਨਾਲ ਨਵਾਂ ਮੋੜ ਕੱਟਦੀ ਨਜ਼ਰ ਆ ਰਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ। ਲਗਾਤਾਰ ਉਹਨਾਂ ਦੇ ਉੱਪਰ ਇਹ ਸਵਾਲੀਆ ਨਿਸ਼ਾਨ ਚੁੱਕੇ ਜਾਂਦੇ ਸੀ ਕਿ ਉਹਨਾਂ ਦੇ ਵੱਲੋਂ ਵੱਖ-ਵੱਖ ਅਜਿਹੀਆਂ ਕਾਰਗੁਜ਼ਾਰੀਆਂ ਦੇ ਵਿੱਚ ਸ਼ਮੂਲੀਅਤ ਉਹਨਾਂ ਦੀ ਪਾਈ ਗਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਪਣਾ ਪੱਖ ਪੇਸ਼ ਕੀਤਾ ਜਾਵੇ। ਅਜਿਹਾ ਆਦੇਸ਼ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਆ ਜਿਹੜਾ ਪੰਜ ਪਿਆਰੇ ਸਾਹਿਬਾਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਸੀ, ਉਸ ਆਦੇਸ਼ ਨੂੰ ਪਹਿਲਾਂ ਤਾਂ ਸਮਾਂ ਰਹਿੰਦਿਆਂ ਉੱਥੇ ਪਹੁੰਚ ਨਹੀਂ ਕੀਤੀ ਗਈ। ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਵਿਸ਼ੇਸ਼ ਤੌਰ ਦੇ ਉੱਪਰ ਤਖ਼ਤ ਸ੍ਰੀ ਪਟਨਾ ਸਾਹਿਬ ਪਹੁੰਚਿਆ ਗਿਆ ਤੇ ਉੱਥੇ ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਕੀਤੀ ਗਈ ਕਿ ਭਾਈ ਇਸ ਤਰੀਕੇ ਦੇ ਨਾਲ ਸਮਾਂ ਜਿਹੜਾ ਉਸ ਨੂੰ ਹੋਰ ਵਧਾਇਆ ਜਾਵੇ। ਹਾਲਾਂਕਿ ਐਸਜੀਪੀਸੀ ਦੇ ਮੈਂਬਰ ਜਿਹੜੇ ਨੇ ਉਹਨਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਇਸ ਦੇ ਉੱਪਰ ਦਿੱਤੀਆਂ ਜਾ ਰਹੀਆਂ ਨੇ। ਕੋਈ ਕਹਿੰਦਾ ਕਿ ਭਾਈ ਉਹ ਸਮਾਂ ਵਧਾਉਣ ਨੂੰ ਨਹੀਂ ਸੀ ਕਿਹਾ ਗਿਆ, ਇਹ ਸਾਰੇ ਖਲਾਅ ਨੂੰ ਮੁਕਾਉਣ ਦੀ ਗੱਲ ਕਹੀ ਗਈ ਸੀ। ਕਿਸੇ ਦੇ ਵੱਲੋਂ ਹੋਰ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਤੇ ਕਿਸੇ ਦੇ ਵੱਲੋਂ ਹੋਰ। ਪਰ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਜਿਹੜੀ ਹੈ ਤੁਹਾਡੇ ਨਾਲ ਹਮਦਰਦ ਟੀਵੀ ਦੇ ਉੱਪਰ ਦੇ ਸਾਂਝੀ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਇਹ ਕਾਰਵਾਈ ਹੋਈ ਹੈ, ਇਸ ਨੇ ਇੱਕ ਨਵਾਂ ਮਾਮਲਾ, ਨਵਾਂ ਮੁਫਾਦ ਜਿਹੜਾ ਸਿੱਖ ਪੰਥ ਗਲਿਆਰਿਆਂ ਦੇ ਵਿੱਚ ਖੜਾ ਕਰ ਦਿੱਤਾ, ਕਿਉਂਕਿ ਲਗਾਤਾਰਤਾ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਸਮਾਂ ਸੀਮਾ ਤੋਂ ਬਾਹਰ ਜਾ ਕੇ ਉਸ ਆਦੇਸ਼ ਦੀ ਪਾਲਣਾ ਨਹੀਂ ਕੀਤੀ ਗਈ, ਉਸ ਦੇ ਤਹਿਤ ਆਪਣਾ ਪੱਖ ਜਿਹੜਾ ਉਹ ਨਹੀਂ ਪੇਸ਼ ਕੀਤਾ ਗਿਆ। ਇਸੇ ਸਾਰੇ ਖਬਰ ਦੇ ਉੱਪਰ ਜਾਣਕਾਰੀ ਲਵਾਂਗੇ। ਸਾਡੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਜਿਹੜੇ ਨੇ ਉਹ ਜੁੜ ਚੁੱਕੇ ਨੇ ਫੋਨ ਲਾਈਨ ਦੇ ਉੱਪਰ। ਕਰਨੈਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਰਿਐਕਸ਼ਨ ਤੁਹਾਡਾ ਜਾਣਨਾ ਚਾਹਾਂਗੇ ਕਿ ਸੁਖਬੀਰ ਸਿੰਘ ਬਾਦਲ ਨੂੰ ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਜਿਸ ਤਰੀਕੇ ਤਨਖਾਹੀਆ ਕਰਾਰ ਦਿੱਤਾ ਗਿਆ, ਕਿਵੇਂ ਵੇਖਦੇ ਹੋ ਇਹ ਸਾਰੇ ਸਿਨੈਰੀਓ ਨੂੰ?
ਦੇਖੋ, ਇਹ ਤਾਂ ਗੱਲ ਤੈਅ ਹੀ ਸੀ ਕਿ ਪੰਜ ਪਿਆਰਿਆਂ ਨੇ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਔਰ ਉਹਨਾਂ ਨੇ ਬਕਾਇਦਾ ਉਸ ਵੇਲੇ ਜਿਹੜੇ ਕਾਰਜਕਾਰੀ ਜਥੇਦਾਰ ਬਣਾਏ ਐਸ ਜੀ ਪੀ ਸੀ ਨੇ ਦੋ, ਉਹਨਾਂ ਨੂੰ ਜਿੱਥੇ ਤਨਖਾਹੀਆ ਕਰਾਰ ਦਿੱਤਾ ਸੀ, ਉੱਥੇ ਨਾਲ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਸੀ ਕਿ ਇਹ ਵੀ ਸਪਸ਼ਟੀਕਰਨ ਦੇਣ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਇਹਨਾਂ ਦੇ ਇਸ਼ਾਰੇ ਦੇ ਉੱਤੇ ਹੀ ਸਾਰਾ ਕੁਝ ਹੋ ਰਿਹਾ।
ਹੂੰ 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 ਹੂੰ
ਤੇ ਇਹ ਤਾਂ ਜੱਗ ਜ਼ਾਹਰ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਦੇਖੋ ਜਿਹੜੇ ਸਾਡੇ ਤਖਤ ਸਾਹਿਬਾਨ ਨੇ ਉਹਨਾਂ ਦਾ ਜਿਹੜਾ ਇਸ ਵੇਲੇ ਵਿਵਾਦ ਚੱਲ ਰਿਹਾ ਹੈ ਔਰ ਜਥੇਦਾਰ ਸਾਹਿਬਾਨਾਂ ਦੇ ਜਿਸ ਤਰੀਕੇ ਦੇ ਨਾਲ ਜੋ ਉਹਨਾਂ ਦਾ ਸਟੇਟਸ ਹੈ, ਉਹਨਾਂ ਨੂੰ ਜੇ ਜਿਹੜੀ ਛਵੀ ਖਰਾਬ ਕੀਤੀ ਗਈ ਹੈ ਪਿਛਲੇ ਸਮੇਂ ਦੇ ਵਿੱਚ, ਉਸ ਨੂੰ ਲੈ ਕੇ ਇੱਕ ਬਹੁਤ ਵੱਡੀ ਵਿਚਾਰ ਚਰਚਾ ਜਿਹੜੀ ਪੂਰੀ ਦੁਨੀਆ ਵਿੱਚ ਚੱਲ ਰਹੀ ਹੈ ਕਿ ਜਿਹੜੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦਾ ਅਸੀਂ ਇੰਨਾ ਸਨਮਾਨ ਕਰਦੇ ਹਾਂ, ਲੇਕਿਨ ਉਹ ਅੱਜ ਜਿਸ ਤਰੀਕੇ ਨਾਲ ਆਪਣਾ ਆਪਣਾ ਪੱਖ ਦੁਨੀਆ ਦੇ ਸਾਹਮਣੇ ਰੱਖ ਰਹੇ ਨੇ, ਚਾਹੇ ਸਾਬਕਾ ਜਥੇਦਾਰ ਕਿਸੇ ਦੀ ਵੀ ਗੱਲ ਕਰ ਲਈਏ, ਉਹ ਕਹਿੰਦੇ ਆ ਕਿ ਇੱਕ ਆਮ ਮੁਲਾਜ਼ਮ ਨੂੰ ਵੀ ਕੱਢਣਾ ਹੋਵੇ ਤੇ ਉਹਨੂੰ ਕੋਈ ਨੋਟਿਸ ਦਿੱਤਾ ਜਾਂਦਾ, ਲੇਕਿਨ ਇੱਥੇ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਤੋਂ ਪਹਿਲਾਂ ਕਦੇ ਵੀ ਉਹਨਾਂ ਦਾ ਪੱਖ ਨਹੀਂ ਸੁਣਿਆ ਗਿਆ ਔਰ ਦੋ ਦਸੰਬਰ ਤੋਂ ਬਾਅਦ ਤਾਂ ਹੱਦ ਹੀ ਹੋ ਗਈ।
ਹੂੰ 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 ਜੀ।
ਸੋ ਇਹ ਸਾਰੇ ਘਟੇ ਘਟਨਾਕ੍ਰਮ ਦੇ ਵਿੱਚ ਜੋ ਕੁਝ ਚੱਲ ਰਿਹਾ ਉਹ ਬੇਹੱਦ ਨਿੰਦਣਯੋਗ ਹੈ ਔਰ ਉਸੇ ਦੀ ਕੜੀ ਤਹਿਤ ਹੀ ਇਹ ਸਾਰੀ ਕਾਰਵਾਈ ਹੋਈ ਹੈ।
ਹੂੰ ਹੂੰ ਪੀਰ ਮੁਹੰਮਦ ਸਾਹਿਬ, ਇੱਥੇ ਨਾ ਮੈਂ ਕੁਝ ਸਮਾਂ ਪਹਿਲਾਂ ਇੱਕ ਨਿੱਜੀ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਗੁਰਚਰਨ ਸਿੰਘ ਗਰੇਵਾਲ ਹੋਰਾਂ ਨੂੰ ਸੁਣ ਰਿਹਾ ਸੀ। ਉਹ ਕਹਿੰਦੇ ਕਿ ਇਹ ਗਲਤ ਤਰੀਕੇ ਦੇ ਨਾਲ ਕੀਤੀ ਗਈ ਕਾਰਵਾਈ ਹੈ, ਤਖਤਾਂ ਦੇ ਅੰਦਰ ਕਹਿੰਦੇ ਆਪਸੀ ਖਿਲਾਫ ਆਪਸੀ ਕਲੇਸ਼ ਪੈਦਾ ਕਰਨ ਦੀ ਕੋਈ ਧਿਰ ਜਿਹੜੀ ਆ ਉਹ ਕੋਸ਼ਿਸ਼ ਕਰ ਰਹੀ ਹੈ। ਇਹਨੂੰ ਕਿਵੇਂ ਵੇਖਦੇ ਹੋ? ਕੀ ਵਾਕਿਆ ਹੀ ਇਦਾਂ ਹੈ ਜਾਂ ਫਿਰ ਰਹਿਤ ਮਰਿਆਦਾ ਦੇ ਤਹਿਤ, ਸਿਧਾਂਤਾਂ ਦੇ ਤਹਿਤ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਜਾਣਾ ਚਾਹੀਦਾ ਸੀ, ਨਹੀਂ ਗਏ ਤਾਂ ਹੀ ਕਾਰਵਾਈ ਹੋਈ ਹੈ?
ਗਰੇਵਾਲ ਸਾਹਿਬ ਸਾਡੇ ਪੁਰਾਣੇ ਸਾਥੀ ਨੇ, All India Sikh Students Federation ਦੇ ਵਿੱਚ ਉਹਨਾਂ ਨੇ ਵੀ ਸੇਵਾਵਾਂ ਦਿੱਤੀਆਂ, ਮੈਂ ਵੀ ਦਿੱਤੀਆਂ ਨੇ।
ਹੂੰ ਹੂੰ
ਲੇਕਿਨ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਜਦੋਂ ਉੱਥੇ ਗਏ ਤਖਤ ਪਟਨਾ ਸਾਹਿਬ ਦੀ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਜਾਂ ਪੰਜ ਪਿਆਰੇ ਸਾਹਿਬਾਨ ਨਾਲ ਗੱਲਬਾਤ ਕਰਨ ਲਈ ਇੱਥੇ ਇੱਕ ਵਫਦ ਦੇ ਰੂਪ ਵਿੱਚ ਗਏ ਸੀ, ਤਾਂ ਕਿਉਂ ਨਹੀਂ ਕਨਵਿੰਸ ਕਰਵਾ ਸਕੇ ਜਾਂ ਉਸ ਤੋਂ ਬਾਅਦ ਉਹ ਚੁੱਪ ਕਿਉਂ ਕਰ ਗਏ?
ਹੂੰ ਜੀ ਜੀ ਹੂੰ ਹੂੰ
ਕਿਉਂਕਿ ਬਕਾਇਦਾ ਵਫਦ ਐਸ ਜੀ ਪੀ ਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਤਖਤ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਨ ਲਈ ਉੱਥੇ ਭੇਜਿਆ ਸੀ।
ਜੀ।
ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਤੇ ਇਹ ਆਪਣੇ ਆਪ ਵਿੱਚ ਬੜੀ ਸ਼ਰਮਨਾਕ ਗੱਲ ਏ ਕਿ ਤਖਤ ਸਾਹਿਬਾਨਾਂ ਦੇ ਨਾਲ ਤਖਤ ਸਾਹਿਬਾਨ ਟਕਰਾ ਰਹੇ ਆ, ਪੰਜ ਪਿਆਰੇ ਸਾਹਿਬਾਨ ਨਾਲ ਪੰਜ ਪਿਆਰੇ ਸਾਹਿਬਾਨ ਟਕਰਾ ਰਹੇ ਆ।
ਹੂੰ ਹੂੰ
ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਦੇ ਉੱਤੇ ਜਦੋਂ ਪੰਜ ਸਿੰਘ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਹੋਣ ਤੇ ਉਹ ਜਦੋਂ ਕੋਈ ਨਿਰਣਾ ਲੈਂਦੇ ਆ ਤਾਂ ਉਹਦੀ ਬੜੀ ਵੱਡੀ ਅਹਿਮੀਅਤ ਹੁੰਦੀ ਹੈ, ਤੇ ਜਿਹੜਾ ਕਿਸੇ ਤਖਤ ਤੇ ਪੰਜ ਪਿਆਰੇ ਸਾਹਿਬਾਨ ਨੇ ਉਹਨਾਂ ਦੀ ਤਾਂ ਬਹੁਤ ਵੱਡੀ ਮਹੱਤਤਾ ਹੁੰਦੀ ਹੈ।
ਹੂੰ ਹੂੰ ਜੀ।
ਇਹਨਾਂ ਨੇ ਕਾਊਂਟਰ ਕਰਨ ਦੇ ਲਈ
ਤੋਂ ਜਦੋਂ ਉਹਨਾਂ ਪੰਜ ਪਿਆਰਿਆਂ ਨੇ ਕੋਈ ਹੁਕਮਨਾਮਾ ਸੁਣਾਇਆ ਜਿਹਦੇ ਵਿੱਚ ਤਨਖਾਹੀਏ ਕਰਾਰ ਦਿੱਤੇ ਗਏ ਤਖਤ ਸਾਹਿਬਾਨਾਂ ਦੇ ਜਥੇਦਾਰ, ਜਾਂ ਉਸ ਤੋਂ ਬਾਅਦ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿਹਾ ਕਿ ਤੁਸੀਂ ਪੇਸ਼ ਹੋਵੋ, ਉਸ ਤੋਂ ਬਾਅਦ ਇਹਨਾਂ ਨੇ ਪੰਜ ਪਿਆਰੇ ਸਾਹਿਬਾਨ ਜਿਹੜੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਆਪਣੇ ਕੇਸਗੜ੍ਹ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ, ਤਿੰਨਾਂ ਪੰਜ ਪਿਆਰਿਆਂ ਨੂੰ ਖੜੇ ਕਰਕੇ ਉਹਨਾਂ ਨੇ ਉਹਨਾਂ ਦੇ ਖਿਲਾਫ ਦੇ ਦਿੱਤਾ।
ਹੂੰ ਦਮਦਮਾ ਸਾਹਿਬ, ਹੂੰ ਹੂੰ ਜੀ
ਤੇ ਇਸ ਤੋਂ ਮਾੜੀ ਗੱਲ ਕੀ ਹੋ ਰਹੀ ਹੈ ਕਿ ਅਸੀਂ ਮਰਜ਼ਾਦਾ ਦਾ ਘਾਣ ਆਪ ਕਰਵਾ ਰਹੇ ਹਾਂ, ਕਿ ਮਤਲਬ ਕਿ ਇਹ ਤਾਂ ਆਮ ਦੁਨਿਆਵੀ ਗੱਲਾਂ ਤੋਂ ਵੀ ਬਿਲਕੁਲ ਨੀਚੇ ਜਾ ਰਹੀ ਹੈ ਗੱਲ, ਕਿ ਕੋਈ ਗਾਲ ਕੱਢ ਰਿਹਾ ਤੇ ਅਸੀਂ ਉਹ ਬਦਲੇ 'ਚ ਉਹਨੂੰ ਉਸ ਤਰੀਕੇ ਨਾਲ ਹੀ ਉਹ ਗੱਲ ਕਰੀਏ।
ਜੀ ਹੂੰ ਹੂੰ ਹਾਂ
ਇਹ ਇੱਕ ਸ਼ੋਭਾ ਦੇਣ ਵਾਲੀ ਗੱਲ ਨਹੀਂ ਹੈਗੀ, ਇਹ ਇੱਕ ਬੜਾ ਮਜ਼ਾਕੀਆ ਮਾਹੌਲ ਜਿਹੜਾ ਬਣਾਇਆ ਗਿਆ। ਤੁਸੀਂ ਇਹ ਦੇਖੋ, ਇੱਕ ਪਦਵੀ ਜਿਹੜੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲੀ ਸੀ, ਉਹ ਪੰਥ ਨੇ ਜਦੋਂ ਪ੍ਰਵਾਨ ਨਹੀਂ ਕੀਤੀ ਔਰ ਤਖਤ ਸਾਹਿਬਾਨਾਂ ਦੇ ਜਥੇਦਾਰ ਨੇ ਕਹਿ ਦਿੱਤਾ ਦੋ ਦਸੰਬਰ ਨੂੰ ਕਿ ਇਹ ਲੀਡਰਸ਼ਿਪ ਜਿਹੜੀ ਹੈ ਕੌਮ ਨੂੰ ਪ੍ਰਵਾਨ ਨਹੀਂ ਗੀ, ਇਹ ਨੈਤਿਕ ਹੱਕ ਗਵਾ ਚੁੱਕੀ ਹੈ, ਤਾਂ ਇਹਨਾਂ ਨੂੰ ਉਦੋਂ ਪਿੱਛੇ ਹਟ ਜਾਣਾ ਚਾਹੀਦਾ ਸੀ।
ਹੂੰ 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 ਜੀ।
ਔਰ ਜਦੋਂ ਇਹ ਨਹੀਂ ਹਟੇ ਤੇ ਸਾਡੇ ਵਰਗੇ ਲੋਕ ਪਿੱਛੇ ਹਟ ਗਏ, ਅਸੀਂ ਇਹਨਾਂ ਦੇ ਜਿਹੜਾ ਉਹ ਜਥੇਬੰਦਕ ਢਾਂਚਾ ਉਹਦੇ ਚੋਂ ਬਾਹਰ ਆ ਗਏ ਔਰ ਬਾਹਰ ਆ ਕੇ ਦੁਨੀਆ ਨੂੰ ਸੱਚ ਦੱਸਿਆ ਕਿ ਇਹ ਕਿਸ ਤਰੀਕੇ ਨਾਲ ਤਖਤ ਸਾਹਿਬਾਨਾਂ ਦੀ ਤੋਹੀਨ ਕਰ ਰਹੇ ਨੇ ਜਾਂ ਉੱਥੋਂ ਦੇ ਜਥੇਦਾਰ ਸਾਹਿਬਾਨ ਦੇ ਨਾਲ ਕਿਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ।
ਹੂੰ ਹੂੰ
ਸੋ ਉਹੋ ਹੀ ਇਹ ਅੱਜ ਤੁਸੀਂ ਦੇਖ ਲਓ ਕਿ ਹੁਣ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਹੁਣ ਇਹ ਫੇਰ ਹੋਰ ਗਲਤੀ ਕਰਨਗੇ, ਇਹ ਫੇਰ ਪੰਜ ਪਿਆਰਿਆਂ ਦੇ ਕੋਲ ਕੋਈ ਹੁਕਮਨਾਮਾ ਇੱਥੋਂ ਜਾਰੀ ਕਰਵਾ ਦੇਣਗੇ।
ਹੂੰ ਹੂੰ
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜਿਹਨੂੰ ਕਹਿੰਦੇ ਆ ਕਿ ਨੀਵੇਂ ਪੱਧਰ ਦੀ ਕਾਰਵਾਈ ਹੋ ਰਹੀ ਹੈ ਔਰ ਜਿਸ ਦੇ ਨਾਲ ਧਾਰਮਿਕ ਮਰਜ਼ਾਦਾ ਨੂੰ ਬਹੁਤ ਵੱਡੀ ਸੱਟ ਲੱਗ ਰਹੀ ਹੈ।
ਹੂੰ ਹੂੰ
ਔਰ ਇਸ ਚੀਜ਼ ਦੇ ਉੱਤੇ ਸਾਰੇ ਮੂਕ ਦਰਸ਼ਕ ਬਣ ਕੇ ਬੈਠੇ ਆ, ਜਿਹੜੀਆਂ ਵੱਡੀਆਂ ਪਦਵੀਆਂ ਦੇ ਉੱਤੇ ਸਾਡੇ ਸਤਿਕਾਰਯੋਗ ਲੋਕ ਬੈਠੇ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਉਹਨਾਂ ਨੂੰ ਅੱਗੇ ਆ ਕੇ ਮਰਜ਼ਾਦਾ ਇਹਨਾਂ ਨੂੰ ਸਮਝਾਉਣੀ ਚਾਹੀਦੀ ਹੈ ਕਿ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ।
ਹੂੰ ਹੂੰ ਜੀ। ਪਰ ਪੀਰ ਮੁਹੰਮਦ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਗਰੇਵਾਲ ਸਾਹਿਬ ਹੋਰਾਂ ਦੀ, ਉਹ ਕਹਿੰਦੇ ਕਿ ਅਸੀਂ ਉਹਨਾਂ ਨੂੰ ਕਨਵਿੰਸ ਨਹੀਂ ਸੀ ਕਰਨ ਗਏ, ਅਸੀਂ ਤਾਂ ਕਹਿੰਦੇ ਇਹ ਕਹਿਣ ਗਏ ਸੀ ਕਿ ਇਹ ਖਲਾਅ ਜਿਹੜਾ ਪੈਦਾ ਹੋਇਆ ਹੋਇਆ ਇਹਨੂੰ ਆਪਾਂ ਨਿਬੇੜੀਏ। ਕਹਿੰਦੇ ਸੁਖਬੀਰ ਸਿੰਘ ਬਾਦਲ ਦੇ ਬਾਰੇ ਤਾਂ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਇਹ ਗੱਲ ਕੀਤੀ ਨਹੀਂ ਕਿ ਉਹਨਾਂ ਨੂੰ ਸਮਾਂ ਦਿੱਤਾ ਜਾਵੇ ਜਾਂ ਫਿਰ ਉਹਨਾਂ ਦੇ ਸਮੇਂ ਦੇ ਵਿੱਚ ਵਾਧਾ ਕੀਤਾ ਜਾਵੇ। ਨਾਲ ਦੂਜਾ ਸਵਾਲ ਇਹ ਵੀ ਹੈ ਕਿ ਇਸ ਫਿਰ ਪੈਦਾ ਹੋਏ ਹੋਏ ਖਲਾਅ ਦੇ ਵਿੱਚ ਕੀ ਸੁਖਬੀਰ ਸਿੰਘ ਬਾਦਲ ਆਪਣੀ ਨਿੱਜਤਾ ਨੂੰ ਵੱਡਾ ਦੱਸ ਰਹੇ ਨੇ, ਤਖਤਾਂ ਤੋਂ ਵੱਡਾ ਉਹ ਦੱਸ ਰਹੇ ਨੇ ਕਿ ਭਾਈ ਅਸੀਂ ਉਧਰਲੇ ਪਾਸੇ ਜਾਣਾ ਹੀ ਨਹੀਂ, ਸਾਨੂੰ ਸੱਦੀ ਜਾਣ ਬੁਲਾਈ ਜਾਣ, ਅਸੀਂ ਨਹੀਂ ਜਾਂਦੇ, ਅਸੀਂ ਇੱਥੋਂ ਜਿਹੜੇ ਹੁਕਮਨਾਮੇ ਨੇ ਉਹ ਨਵੇਂ ਜਾਰੀ ਕਰਵਾ ਦਿਆਂਗੇ?
ਇਹ ਤੁਸੀਂ ਦੇਖੋ, ਇਸ ਤੋਂ ਮੰਦਭਾਗੀ ਘਟਨਾ ਹੁਣ ਹੋਰ ਵਾਪਰੇਗੀ ਜਦੋਂ ਪੰਜ ਪਿਆਰੇ ਸਾਹਿਬਾਨ ਜਿਹੜੇ ਜਿਨ੍ਹਾਂ ਨੇ ਜਿਹੜੇ ਤਖਤਾਂ ਦੇ ਦੋ ਤਖਤਾਂ ਦੇ ਜਿਹੜੇ ਐਸਜੀਪੀਸੀ ਵੱਲੋਂ ਲਗਾਏ ਗਏ ਨੇ, ਭਾਈ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਜਿਹੜੇ ਹੈਗੇ ਨੇ ਟੇਕ ਸਿੰਘ ਧਨੌਲਾ, ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਹੋਇਆ।
ਹੂੰ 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 ਜੀ
ਜੇ ਉਹ ਮੰਨ ਲਓ ਕਿ ਉਹ ਉਹਨਾਂ ਦੇ ਨਾਲ ਇਸੇ ਤਰੀਕੇ ਨਾਲ ਵਾਦ ਵਿਵਾਦ ਚੱਲਦਾ, ਆਉਂਦੇ ਦਿਨਾਂ 'ਚ ਉਹ ਇਹਨਾਂ ਨੂੰ ਪੰਥ ਦੇ ਵਿੱਚੋਂ ਵੀ ਛੇਕ ਸਕਦੇ ਆ।
ਹੂੰ
ਤੇ ਜੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਪੇਸ਼ ਨਹੀਂ ਹੁੰਦੇ ਜਿਹੜਾ ਉਹਨਾਂ ਨੇ ਸਮਾਂ ਦਿੱਤਾ, ਤੇ ਇਹਨਾਂ ਨੂੰ ਵੀ ਉਹ ਪੰਥ ਦੇ ਵਿੱਚੋਂ ਛੇਕਿਆ ਜਾ ਸਕਦਾ।
ਹੂੰ ਹੂੰ
ਸੋ ਇਹ ਇਹ ਕਿੰਨੀ ਗਹਿਰੀ ਖੱਡ ਬਣਦੀ ਜਾ ਰਹੀ ਹੈ ਔਰ ਉਸ ਦੇ ਵਿੱਚ ਡਿੱਗ ਕੌਣ ਰਿਹਾ?
ਹੂੰ ਹੂੰ
ਡਿੱਗ ਤਾਂ ਧਾਰਮਿਕ ਸ਼ਖਸੀਅਤਾਂ ਰਹੀਆਂ ਨੇ, ਭਾਵੇਂ ਕਿਸੇ ਰੂਪ ਵਿੱਚ ਡਿੱਗ ਰਹੀਆਂ ਨੇ।
ਬਿਲਕੁਲ। ਹੂੰ
ਔਰ ਉਸ ਦੇ ਨਾਲ ਲੋਕਾਂ ਦੇ ਵਿੱਚ ਜਿਹੜੇ ਆਮ ਲੋਕ ਨੇ, ਸਿੱਖ ਸੰਗਤ ਤੋਂ ਇਲਾਵਾ ਜਿਹੜੀ ਦੇਸ਼ ਦੁਨੀਆ ਅੰਦਰ ਵਸਦੇ ਲੋਕ ਨੇ, ਉਹ ਕੀ ਮਹਿਸੂਸ ਕਰ ਰਹੇ ਨੇ?
ਹੂੰ ਜੀ।
ਇੱਕ ਤਾਂ ਉਦਣ ਮਹਿਸੂਸ ਕੀਤਾ ਉਹਨਾਂ ਨੇ ਦੋ ਦਸੰਬਰ ਨੂੰ, ਜਦੋਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਗਿਆ ਕਿ ਸਿੱਖ ਕੌਮ ਦੇ ਕੋਲ ਇੱਕ ਹੀ ਐਡੀ ਵੱਡੀ ਅਦਾਲਤ ਹੈ, ਜਿਸ ਅਦਾਲਤ ਦੇ ਸਾਹਮਣੇ ਜਦੋਂ ਦੁਨਿਆਵੀ ਮਨੁੱਖ ਖੜਦਾ ਤਾਂ ਉਹਨੂੰ ਆਪਦੀ ਗਲਤੀ ਦਾ ਅਹਿਸਾਸ ਬਿਨਾਂ ਕਿਸੇ ਪਨਿਸ਼ਮੈਂਟ ਦੇ ਜਿਹੜਾ ਉਹਨੂੰ ਦਿੱਤਾ ਜਾਂਦਾ।
ਹੂੰ ਹੂੰ
ਆਮ ਤੌਰ ਤੇ ਦੇਖੋ, ਪੁਲਿਸ ਕਿਸੇ ਦੋਸ਼ੀ ਨੂੰ ਫੜਦੀ ਏ ਔਰ ਉਹਨੂੰ ਇੰਟਰੋਗੇਟ ਕਰਦੀ ਏ ਔਰ ਫਿਰ ਉਹ ਜਾ ਕੇ ਉਹਦੇ ਬਿਆਨ ਕਲਮਬੱਧ ਕੀਤੇ ਜਾਂਦੇ, ਫਿਰ ਅਦਾਲਤ ਵਿੱਚ ਰੱਖੇ ਜਾਂਦੇ, ਫਿਰ ਉਹਦੇ ਤੇ ਸਜ਼ਾ ਸੁਣਾਈ ਜਾਂਦੀ ਏ।
ਹੂੰ ਹੂੰ
ਇੱਥੇ ਜਦੋਂ ਕੋਈ ਬੰਦਾ ਗਲਤੀ ਕਰਦਾ ਹੈ, ਉਹ ਆਪਣੀ ਗਲਤੀ ਦਾ ਜਦੋਂ ਅਹਿਸਾਸ ਕਰਦਾ ਤਾਂ ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਪੇਸ਼ ਹੁੰਦਾ ਤੇ ਉੱਥੇ ਆਪਣੀਆਂ ਭੁੱਲਾਂ ਦਾ, ਗੁਨਾਹਾਂ ਦਾ ਜਿਹੜਾ ਜਿਸ ਉਹਨੇ ਕੀਤੇ ਹੁੰਦੇ ਆ, ਉਹਨਾਂ ਦਾ ਜਦੋਂ ਪਸ਼ਚਾਤਾਪ ਕਰਦਾ ਤਾਂ ਉਹਨੂੰ ਫਿਰ ਇੱਕ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ ਔਰ ਧਾਰਮਿਕ ਸਜ਼ਾ ਪੂਰੀ ਕਰਨ ਤੋਂ ਬਾਅਦ ਉਹ ਫਿਰ ਕੌਮ ਦੇ ਵਿੱਚ ਸ਼ਾਮਲ ਹੋ ਜਾਂਦਾ।
ਹੂੰ ਹੂੰ
ਲੇਕਿਨ ਇਹਨਾਂ ਉਸ ਚੀਜ਼ ਨੂੰ ਪਿਕ ਐਂਡ ਚੂਜ਼ ਵਾਲੀ ਗੱਲ ਕੀਤੀ ਕਿ ਜਿੱਥੋਂ ਤੱਕ ਇਹਨਾਂ ਨੂੰ ਲੱਗਾ ਕਿ ਬਰਤਨ ਸਾਫ਼ ਕਰਨੇ ਆ, ਟਾਇਲਟ ਸਾਫ਼ ਕਰਨੇ ਆ, ਜਾਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਸੁਰਖਰੂ ਹੋਣਾ ਤੇ ਸਰਟੀਫਿਕੇਟ ਲੈਣਾ, ਉਹ ਤਾਂ ਇਹਨਾਂ ਨੇ ਕਰ ਲਿਆ।
ਹੂੰ ਹੂੰ ਹੂੰ
ਲੇਕਿਨ ਜਿਹੜੀਆਂ ਉਹਨਾਂ ਨੇ ਨਾਲ ਹੋਰ ਜ਼ਿੰਮੇਵਾਰੀਆਂ ਤੈਅ ਕੀਤੀਆਂ ਸੀ, ਉਹਨਾਂ ਤੋਂ ਬਿਲਕੁਲ ਹੀ ਮੁਨਕਰ ਹੋ ਗਏ ਤੇ ਉਹ ਅੱਜ ਤੱਕ ਵੀ ਮੁਨਕਰ ਨੇ।
ਹੂੰ ਹੂੰ ਹੂੰ
ਔਰ ਜਿਹੜਾ ਉਸ ਦੇ ਵਿੱਚ ਆਉਂਦਾ, ਤੁਸੀਂ ਦੇਖਿਆ ਪਿਛਲੇ ਦਿਨੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਭਰੇ ਮਨ ਦੇ ਨਾਲ ਉਹ ਕਿਵੇਂ ਦੁਨਿਆਵੀ ਅਦਾਲਤ ਦੇ ਸਾਹਮਣੇ ਚਲੇ ਗਏ।
ਜੀ ਬਿਲਕੁਲ।
ਫਿਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਜੇ ਇਹ ਗਲਤ ਹੋ ਗਏ ਨੇ ਤਾਂ ਤੁਸੀਂ ਇਹਨਾਂ ਤੋਂ ਵੱਡੀ ਗਲਤੀ ਨਾ ਕਰੋ।
ਹੂੰ
ਤੁਸੀਂ ਇੱਕ ਧਾਰਮਿਕ ਸ਼ਖਸੀਅਤ ਹੈ, ਜੇ ਤੁਹਾਨੂੰ ਇਹ ਜ਼ਿਆਦਾ ਪਰੇਸ਼ਾਨ ਕਰ ਰਹੇ ਆ, ਤੁਸੀਂ ਅਸਤੀਫਾ ਦੇ ਕੇ ਪਾਸੇ ਹੋ ਜਾਓ।
ਹੂੰ ਹੂੰ
ਇਹ ਕੀ ਫਾਇਦਾ ਇਸ ਦਲਦਲ ਦੇ ਵਿੱਚ ਅਸੀਂ ਹੋਰ ਧੱਸੇ ਜਾਈਏ?
ਕਰਨੈਲ ਸਿੰਘ ਜੀ, ਪਰ ਇਹਦਾ ਇਹਦਾ ਇਹ ਇਹਦਾ ਆਪਾਂ ਹੱਲ ਕਿੱਧਰਲੇ ਪਾਸੇ ਨੂੰ ਸੋਚ ਵਿਚਾਰ ਸਕਦੇ ਹਾਂ?
ਤੁਸੀਂ ਆਪਣਾ ਫਰਜ਼ ਨਿਭਾਉਣਾ ਸੀ, ਨਿਭਾ ਦਿੱਤਾ।
ਕੀ ਅਨੁਮਾਨ ਲਾ ਸਕਦੇ ਹਾਂ ਕਿ ਇਹ ਗੱਲ ਸਿਰਫ ਤਾਂ ਹੀ ਨਿਬੜਦੀ ਹੈ ਜੇਕਰ ਸੁਖਬੀਰ ਸਿੰਘ ਬਾਦਲ ਜਾ ਕੇ ਆਪਣਾ ਉੱਥੇ ਪੱਖ ਰੱਖ ਸਕਣ, ਜਾਂ ਫਿਰ ਹੁਣ ਉੱਥੇ ਪਹੁੰਚਣ ਤੇ ਉੱਥੇ ਜਾ ਕੇ ਆਪਣੀ ਸਜ਼ਾ ਯਾਫਤਾ ਜੋ ਵੀ ਉਹਨਾਂ ਨੂੰ ਮਿਲੇਗੀ ਉਸ ਦੇ ਤਹਿਤ ਜਾ ਕੇ ਆਪਣੀਆਂ ਹੁਕਮਾਂ ਦੀ ਤਮੀਲ ਕਰਨ, ਇਹ ਸਾਰੀਆਂ ਚੀਜ਼ਾਂ ਤਾਂ ਹੀ ਰੁਕਣਗੀਆਂ, ਜਾਂ ਫਿਰ ਜਿਹੜੀ ਜਦੋਜਹਿਦ ਪੈਦਾ ਹੋਈ ਹੋਈ ਹੈ, ਇਹ ਖਲਾਅ ਜਿਹੜਾ ਪੈਦਾ ਹੋਇਆ ਹੈ, ਇਹਦਾ ਨਿਬੇੜਾ ਕਿੱਧਰਲੇ ਪਾਸੇ ਨੂੰ ਹੋਣਾ? ਕਿਉਂਕਿ ਸਿੱਖ ਪੰਥ ਵੀ ਵੱਖ-ਵੱਖ ਤਰੀਕੇ ਦੇ ਨਾਲ ਬੜੀਆਂ ਦੁਵਿਧਾਵਾਂ ਦੇ ਵਿੱਚ ਫਸਿਆ ਹੋਇਆ ਤੇ ਉਹ ਕਿਸੇ ਵੀ ਤਰੀਕੇ ਦੇ ਨਾਲ ਹੱਲ ਹੀਲੇ ਵਾਲੇ ਪਾਸੇ ਜਾ ਹੀ ਨਹੀਂ ਰਿਹਾ ਕੁਝ।
ਦੇਖੋ, ਸਭ ਤੋਂ ਮੇਨ ਗੱਲ ਤਾਂ ਇਹ ਆ ਕਿ ਇਹ ਇੱਥੋਂ ਤੱਕ ਕਾਰਵਾਈ ਗਈ ਕਿਉਂ, ਇਹ ਕਿਉਂ ਇਹ ਇਹ ਹਾਲਾਤ ਪੈਦਾ ਹੋਏ?
ਹੂੰ ਜੀ।
ਔਰ ਇਹ ਸਿਰਫ ਹਉਮੈ ਤੇ ਹੰਕਾਰ ਦਾ ਮਸਲਾ ਹੈ ਤੇ ਆਪਣੇ ਨਿੱਜੀ ਲਾਲਚ ਦਾ ਮਸਲਾ ਕਿ ਸਾਨੂੰ ਜਥੇਦਾਰ ਸਾਹਿਬਾਨ ਇਹ ਕਿਵੇਂ ਕਹਿ ਸਕਦੇ ਕਿ ਤੁਸੀਂ ਅਸਤੀਫਾ ਦਿਓ ਜਾਂ ਤੁਸੀਂ ਨੈਤਿਕ ਜ਼ਿੰਮੇਵਾਰੀ ਮੰਨਦੇ ਹੋਏ ਪਿੱਛੇ ਹਟ ਜਾਓ।
ਹੂੰ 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 ਹੂੰ
ਇਹ ਸਾਨੂੰ ਜਥੇਦਾਰ ਕਿਵੇਂ ਕਹਿ ਸਕਦੇ? ਜੇ ਉਹ ਕਹਿ ਨਹੀਂ ਸਕਦੇ, ਫਿਰ ਤੁਸੀਂ ਉਹਨਾਂ ਦੇ ਪੇਸ਼ ਕਿਉਂ ਹੋਏ?
ਬਿਲਕੁਲ।
ਫਿਰ ਤੁਸੀਂ ਪਹਿਲੇ ਦਿਨ ਤੋਂ ਹੀ ਆਕੀ ਹੋ ਜਾਂਦੇ ਕਿ ਅਸੀਂ ਤੁਹਾਡੀ ਅਥਾਰਟੀ ਨੂੰ ਮੰਨਦੇ ਹੀ ਨਹੀਂ। ਇੱਕ ਪਾਸੇ ਅਥਾਰਟੀ ਨੂੰ ਮੰਨਦੇ ਆ, ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਬੜੇ ਵੱਡੇ ਵੱਡੇ ਤਖੱਲਸ ਦਿੱਤੇ ਜਾਂਦੇ ਆ, ਕੌਮ ਦੇ ਜਥੇਦਾਰ ਨੇ, ਇਹ ਸਾਡੇ ਰਹਿਨੁਮਾ ਨੇ, ਇਹ ਸਾਡੇ ਪੰਥ ਦੀ ਆਨ ਮਾਨ ਤੇ ਸ਼ਾਨ ਦੇ ਮੇਨ ਪਿੱਲਰ ਨੇ।
ਹੂੰ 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 ਹੂੰ
ਤੇ ਦੂਜੇ ਪਾਸੇ ਜਦੋਂ ਇਹਨਾਂ ਨੂੰ ਗੱਲ ਕੋਈ ਉਹਨਾਂ ਦੀ ਫਿੱਟ ਨਹੀਂ ਬੈਠਦੀ, ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਇਹ ਸਾਡੇ ਮੁਲਾਜ਼ਮ ਨੇ, ਇਹ ਤਾਂ ਤਨਖਾਹਦਾਰ ਨੇ, ਇਹ ਫਿਰ ਉਹਨਾਂ ਦੀਆਂ ਊਣਤਾਈਆਂ ਕੱਢ ਕੇ ਰੱਖੀਆਂ ਜਾਂਦੀਆਂ।
ਹੂੰ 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 ਜੀ।
ਦੁਨਿਆਵੀ ਅਦਾਲਤ ਦੇ ਵਿੱਚ ਵੀ ਕੋਈ ਬੰਦਾ ਕਿਸੇ ਕੋਈ ਜੱਜ ਦੇ ਪੇਸ਼ ਹੁੰਦਾ, ਜੱਜ ਉਹਨੂੰ ਸਜ਼ਾ ਦੇ ਦਿੰਦਾ ਕਿਸੇ ਵੀ ਵੱਡੇ ਤੋਂ ਵੱਡੇ ਬੰਦੇ ਨੂੰ, ਤਾਂ ਉਹਨੂੰ ਇਹ ਤਾਂ ਨਹੀਂ ਹੈ ਕਿ ਉਸ ਜੱਜ ਨੂੰ ਤੁਸੀਂ ਮੁੜ ਕੇ ਫਾਹੇ ਲਾਉਣ ਤੱਕ ਚਲੇ ਜਾਓ।
ਹੂੰ ਹੂੰ
ਇਹ ਜਿਹੜੀਆਂ ਗਲਤੀਆਂ ਨੇ, ਗਲਤੀ ਦਰ ਗਲਤੀ ਕਰਕੇ ਇਹਦੇ ਵਿੱਚੋਂ ਨਿਕਲਣਾ ਕੁਝ ਨਹੀਂ। ਇਹਦੇ ਨਾਲ ਜਿੱਥੇ ਸਿੱਖ ਸੰਸਥਾਵਾਂ ਦਾ ਮਿਆਰ ਜਿਹੜਾ ਉਹਦੇ ਉੱਤੇ ਬੜਾ ਵੱਡਾ ਸੱਟ ਵੱਜ ਰਹੀ ਹੈ, ਔਰ ਵਿਅਕਤੀਗਤ ਤੌਰ ਦੇ ਉੱਤੇ ਵੀ ਜਿਹੜੇ ਬੰਦੇ ਇਸ ਗੱਲ ਦੇ ਵਿੱਚ ਉਲਝੇ ਹੋਏ ਨੇ, ਆਖਰ ਉਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ।
ਹੂੰ ਹੂੰ ਜੀ ਬਿਲਕੁਲ, ਬਹੁਤ ਮਿਹਰਬਾਨੀ ਪੀਰ ਮੁਹੰਮਦ ਜੀ ਇਹ ਤਮਾਮ ਜਾਣਕਾਰੀਆਂ ਤੇ ਵਲਵਲੇ ਸਾਂਝੇ ਕਰਨ ਦੇ ਲਈ। ਸੋ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਜਿਹੜਾ ਕਰਾਰ ਕੀਤਾ ਗਿਆ ਤੇ ਨਾਲ ਦੀ ਨਾਲ ਬੀਤੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੋਈਆਂ ਜਾਂ ਫਿਰ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਰਿਸਥਿਤੀਆਂ ਬਣੀਆਂ ਸੀ, ਹੁਣ ਉਹ ਪਰਿਸਥਿਤੀਆਂ ਦੁਬਾਰਾ ਤਾਂ ਨਹੀਂ ਬਣ ਗਈਆਂ। ਕਹਿਣ ਦਾ ਭਾਵ ਇਹ ਹੈ ਕਿ ਪੰਜ ਪਿਆਰੇ ਸਾਹਿਬਾਨਾਂ ਤੋਂ ਵੱਖ-ਵੱਖ ਤਿੰਨ ਤਖਤ ਜਿਹੜੇ ਪੰਜਾਬ ਦੇ ਵਿੱਚ ਨੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋ ਗਿਆ, ਤਖਤ ਸ੍ਰੀ ਅਕਾਲ ਤਖਤ ਸਾਹਿਬ ਹੋ ਗਿਆ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋ ਗਿਆ, ਇਹਨਾਂ ਤਖਤਾਂ ਤੋਂ ਪੰਜ ਪਿਆਰੇ ਸਾਹਿਬਾਨਾਂ ਦੇ ਕੋਲੋਂ ਦੁਬਾਰਾ ਤਾਂ ਨਹੀਂ ਹੁਕਮ ਜਾਰੀ ਕਰਵਾ ਦਿੱਤੇ ਜਾਣੇ, ਦੁਬਾਰਾ ਤਾਂ ਨਹੀਂ ਆਦੇਸ਼ ਜਿਹੜੇ ਨੇ ਉਹ ਜਾਰੀ ਕਰਵਾ ਦਿੱਤੇ ਜਾਣੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਵੀ ਵੇਖਣ ਨੂੰ ਮਿਲਿਆ। ਪਰ ਇਹ ਸਾਰੀਆਂ ਸਥਿਤੀਆਂ ਦੇ ਨਾਲ ਨੁਕਸਾਨ ਸਿੱਧੇ ਰੂਪ ਦੇ ਵਿੱਚ ਜਿਹੜੀ ਸਿੱਖ ਪੰਥਕ ਗਲਿਆਰੇ ਦੀ ਲੋਕਾਂ ਦੀ, ਆਵਾਮ ਦੀ ਇੱਕ ਕਹਿ ਲਈਏ ਕਿ ਸ਼ਰਧਾ, ਇੱਕ ਭਾਵਨਾ, ਉਹਨੂੰ ਠੇਸ ਲਾਉਣ ਵਾਲੀ ਗੱਲ ਹੋ ਜਾਂਦੀ ਹੈ। ਨਿਜਤਾ ਦੇ ਉੱਪਰ ਖੜਾ ਇਹ ਮੁਫਾਦ, ਇਹ ਵਿਵਾਦ ਜਿਹੜਾ ਹੈ, ਇਹਦਾ ਨਿਪਟਾਰਾ ਕਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ? ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਕਰ ਸਕਦੇ ਹੋ। ਪਰ ਇਸ ਵਕਤ ਦੀ ਇਹ ਵੱਡੀ ਖਬਰ ਹੈ, ਤਖਤ ਸ੍ਰੀ ਪਟਨਾ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਹੁਣ ਇਹ ਵੇਖਣਾ ਹੋਏਗਾ ਕਿ ਕਦੋਂ ਉਹਨਾਂ ਦੇ ਵੱਲੋਂ ਤਖਤ ਸ੍ਰੀ ਪਟਨਾ ਸਾਹਿਬ ਪੇਸ਼ ਹੋਇਆ ਜਾਂਦਾ ਹੈ, ਕਦੋਂ ਉਹਨਾਂ ਦੇ ਉੱਪਰ ਸਜ਼ਾ ਯਾਫਤਾ ਦੇ ਲਈ ਵੱਖ-ਵੱਖ ਤਰੀਕੇ ਦੀਆਂ ਤਮਾਮ ਪ੍ਰਕਿਰਿਆਵਾਂ ਜਿਹੜੀਆਂ ਨੇ ਉਹ ਚੱਲਣਗੀਆਂ, ਜਿਹੜੀਆਂ ਸਿੱਖ ਸਿਧਾਂਤਾਂ ਦੇ ਵਿੱਚ ਚੱਲਦੀਆਂ ਹੁੰਦੀਆਂ ਨੇ। ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਸਾਂਝਾ ਜ਼ਰੂਰ ਕਰ ਦੇਣਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਖਤਾ ਜਾਣਕਾਰੀਆਂ ਭਰਪੂਰ ਇਹ ਖਬਰ ਪਹੁੰਚ ਸਕੇ ਤੇ ਉਹ ਵੀ ਇਸ ਵੱਡੀ ਖਬਰ ਤੋਂ ਜਾਣੂ ਹੋ ਸਕਣ, ਤੇ ਨਾਲ ਦੀ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember. I think we made a new memory today.
ਲਓ ਜੀ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਖਬਰ ਜੁੜੀ ਹੋਈ ਹੈ ਸੁਖਬੀਰ ਸਿੰਘ।